12 24 ਨੂੰ ਇੱਕ ਲੜਕੀ ਦੇ ਗੁੰਮ ਹੋਣ ਬਾਰੇ ਮੋਜੀ لال ਤਰਪਾਇਆ ਮਹਿਮਾਨ ਸਰਕਾਰ ਦਾ ਬੜਾ ਸ਼ੁਕਰੀਆ ਕਰਦਾ ਜੀ ਜਿਸ ਚ 600 ਬਿੱਲ ਆ ਰਹੇ ਆਂ ਜੀ ਇਸ ਟਾਈਮ ਜਿਸ ਚ ਸਾਨੂੰ ਬਹੁਤ ਫਾਇਦੇ ਹੋਏ ਆ ਜਿਹਦੇ ਘਰ ਦੇ ਖਰਚੇ ਜਿਹੜੇ ਹੋਰ ਤਲ ਦੇ ਪਰ ਬਿਜਲੀ ਦੇ ਵੀ ਪਰਦੇ ਸੀ ਆ ਸਾਂ ਵੀ ਉਹ ਖਰਚੇ ਅੱਜ ਸਾਨੂੰ ਬਹੁਤ ਫਾਇਦਾ ਹੋ ਗਿਆ ਜੀ ਇਹ ਮਾਨ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਆਂ ਕਿ ਜਿੱਦਾਂ ਇਹ ਮਾਨ ਸਰਕਾਰ ਹੁਣ ਕੰਮ ਕਰ ਰਹੀ ਆ ਜੀ ਇਦਾਂ ਹੀ ਕੰਮ ਕਰਦੀ ਰਹੇ ਅਸੀਂ ਇਸ ਟਾਈਮ ਜਿਹੜਾ 1500 2000 ਰੁਪਏ ਬਿਲਾਂਦਾ ਦਾ ਉਹਦੇ ਦਾ ਰਸਣ ਲੈ ਲੈਂਦੇ ਆ ਸਾਨੂੰ ਬਹੁਤ ਫਾਇਦਾ ਹੋਇਆ ਜੀ ਅਸੀਂ ਮਾਨ ਸਰਕਾਰ ਦਾ ਧੰਨਵਾਦ ਕਰਦੇ ਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਲੋਕਾਂ ਦੀ ਹਰ ਮਹੀਨੇ ਆਉਣ ਵਾਲੇ ਬਿਜਲੀ ਦੇ ਬਿੱਲਾਂ ਦੀ ਚਿੰਤਾ ਖਤਮ ਕੀਤੀ ਹੈ। ਪੰਜਾਬ ਸਰਕਾਰ ਨੇ ਸੂਬੇ ਦੇ ਲੋਕਾਂ ਦੀ ਬਿਜਲੀ ਮੁਫਤ ਕਰਕੇ ਆਰਥਿਕ ਲਾਭ ਪਹੁੰਚਾਇਆ ਹੈ। ਹੁਣ ਲੋਕਾਂ ਦੇ ਬਿਜਲੀ ਦੇ ਬਿੱਲ 0 ਆ ਰਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ 600 ਯੂਨਿਟ ਬਿਜਲੀ ਮੁਫਤ ਦੇ ਐਲਾਨ ਤੋਂ ਬਾਅਦ ਤਰੇਲੂ ਬਿਜਲੀ ਖਪਤਕਾਰਾਂ ਦੇ ਵਿੱਚੋਂ 90% ਘਰਾਂ ਦੇ ਬਿਜਲੀ ਬਿੱਲ ਜ਼ੀਰੋ ਹੁੰਦੇ ਹਨ ਜਿਹੜਾ ਪੈਸਾ ਲੋਕ ਪਹਿਲਾਂ ਬਿਜਲੀ ਬਿੱਲਾਂ ਦੇ ਭੁਗਤਾਨ 'ਤੇ ਖਰਚ ਕਰਦੇ ਸਨ ਹੁਣ ਉਹੀ ਪੈਸਾ ਪਰਿਵਾਰ ਲਈ ਖਰਚ ਕੀਤਾ ਜਾ ਰਿਹਾ ਹੈ ਇਸ ਦੇ ਨਾਲ ਤਰੇਲੂ ਖਪਤਕਾਰਾਂ ਨੂੰ ਵੱਡੀ ਆਰਥਿਕ ਰਾਹਤ ਮਿਲੀ ਹੈ 600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ 90% ਘਰਾਂ ਨੂੰ ਦਾ ਫਾਇਦਾ ਹੋਇਆ ਵਾਸੀ ਨਿਊ ਜਰਨੀਵਰਸਲ ਕਲੋਨੀ ਵੱਲੋਂ ਜਿਹੜੀ ਇੱਕ ਤਰ੍ਹਾਂ ਸੂਚਨਾ ਦਿੱਤੀ ਸੀ 7 ਨੰਬਰ 89 ਦੀ ਇਹ ਲੜਕੀ ਪਾਰਕ ਦੇ ਵਿੱਚ ਖੇਡਦੀ ਖੇਡਦੀ ਗਾਇਬ ਹੋ ਗਈ ਹੈ ਤੇ ਫੌਰੀ ਤੌਰ ਤੇ ਇਹਦੇ ਵਿੱਚ ਮਾਨ ਜੋ ਕਮਿਸ਼ਨਰ ਸਾਹਿਬ ਜਲੰਧਰ ਦਿਆਂ ਹਜਤਾਂ ਸਾਹਿਬ ਜਿਹੜਾ ਮਕਦਮਾ ਦਰਜ ਕਰ ਦਿੱਤਾ ਗਿਆ ਔਰ ਉਸੇ ਦਿਨ ਤੋਂ ਹੀ ਜਿਹੜੀ ਹੈ ਜਿਹੜੀ ਤਫਤੀਸ਼ ਆ ਉਹ ਆਰੰਭ ਕਰ ਦਿੱਤੀ ਗਈ ਸੀ ਤੇ ਜਿਹਦੇ ਵਿੱਚ ਟੈਕਨੀਕਲ ਸਪੋਰਟ ਤੇ ਹਿਊਮਨ ਟੈਲੀਅੰਸ ਦੀ ਮਦਦ ਲੈਂਦੇ ਹੋਏ ਇਨੂੰ ਲੜਕੀ ਨੂੰ ਬਰਾਮਦ ਕਰ ਲਿਆ ਗਿਆ ਔਰ ਅੱਗੇ ਦੀ ਤਫਤੀਸ਼ ਜਿਹੜੀ ਆ ਉਹ ਜਾਰੀ ਹੈ 21 12 24 ਨੂੰ ਇੱਕ ਲੜਕੀ ਦੇ ਗੁੰਮ ਹੋਣ ਬਾਰੇ ਮੋਜੀ لال ਪੁੱਤਰ ਪੈਰੂ ਰਾਮ ਵਾਸੀ ਨਿਊ ਜਨਿਵਰਸਲ ਕਲੋਨੀ ਵੱਲੋਂ ਜਿਹੜੀ ਇੱਕ ਦਰਖਾਸਤ ਸੂਚਨਾ ਦਿੱਤੀ ਸੀ 7 ਨੰਬਰ 89 ਇਹ ਲੜਕੀ ਪਾਰਕ ਦੇ ਵਿੱਚ ਖੇਡਦੀ ਖੇਡਦੀ ਗਾਇਬ ਹੋ ਗਈ ਹੈ ਤੇ ਫੌਰੀ ਤੌਰ ਤੇ ਇਹਦੇ ਵਿੱਚ ਮਾਨਯੋਗ ਕਮਿਸ਼ਨਰ ਸਾਹਿਬ ਜਿਲੰਦਰ ਦੀ ਇਹਦਾ 334 ਜਿਹੜਾ ਮਕਦਮਾ ਦਰਜ ਕਰ ਦਿੱਤਾ ਗਿਆ ਔਰ ਉਸੇ ਦਿਨ ਤੋਂ ਹੀ ਜਿਹੜੀ ਹੈ ਜਿਹੜੀ ਤਫਤੀਸ਼ ਆ ਉਹ ਆਰੰਭ ਕਰ ਦਿੱਤੀ ਗਈ ਸੀ ਤੇ ਜਿਹਦੇ ਵਿੱਚ ਟੈਕਨੀਕਲ ਸਪੋਰਟ ਦੇ ਹਿਮਨ ਟੈਲੀਅੰਸ ਦੀ ਮਦਦ ਲੈਂਦੇ ਹੋਏ ਇਹਨੂੰ ਲੜਕੀ ਨੂੰ ਬਰਾਮਦ ਕਰ ਲਿਆ ਗਿਆ ਔਰ ਅੱਗੇ ਦੀ ਤਫਤੀਸ਼ ਜਿਹੜੀ ਆ ਉਹ ਜਾਰੀ ਹੈ